Hello sir.
Hello ਜੀ ਮੈਮ, ਕੀ ਹਾਲ ਚਾਲ ਹੈ?
ਵਧੀਆ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਕੰਮ ਸ਼ੁਰੂ ਕਰਨ ਲੱਗੇ, ਕੋਈ ਗਲਤੀ ਗੁਸਤਾਖੀ ਹੋ ਗਈ, ਮਾਫੀ ਚਾਹੁੰਦੇ।
ਇਹ ਗੱਲ ਤੇ ਮੈਨੂੰ
ਸਾਡੇ ਉੱਤੇ ਮੋਟਰਸਾਈਕਲ ਨਾ ਚਲਾ ਦੇਣਾ ਕਿਉਂਕਿ ਰਾਈਡਰ ਨੇ।
ਤੇਰੇ ਵੱਜਣੀਆਂ ਏ ਚਪੇੜਾਂ ਤਾਂ ਰੋਵੇਂ।
ਪਹਿਲਾਂ ਕਣਕ ਬੀਜਦੀ ਆ ਨਾ।
ਉਹ ਚੁੱਪ ਕਰ ਯਾਰ।
ਫਿਰ ਕਲੋਰਾਂ ਲੱਗੀ ਆ। ਹਾਂ। ਵੀ ਚੁਗਲੀਆਂ, ਚੁਗਲੀਆਂ, ਚੁਗਲੀਆਂ। ਇਹ ਸਾਰਾ ਕਲੇਸ਼ ਹੀ ਸੰਦੂਕੜੀ ਕਰਕੇ ਇਹਨਾਂ ਨੇ ਪਾਇਆ, ਇਹਨਾਂ ਨੇ। ਅੱਗੇ ਗੱਡੀਆਂ ਵਿਚਕਾਰ ਬੁਲਟ, ਪਿੱਛੇ ਵੀ ਗੱਡੀ ਪਾ। ਅੱਜ ਆਪਣਾ ਸ਼ੂਟ ਦਾ ਦਿਨ ਹੈਗਾ ਚੌਥਾ, ਚੌਥਾ ਹੀ ਹੈ ਨਾ? ਪੰਜਵਾਂ। ਇੰਨੇ ਦਿਨ ਹੋ ਗਏ ਨੂੰ ਪਤਾ ਨਹੀਂ। ਸੋ ਮਿਲੋ ਸਾਡੇ ਕਰੈਕਟਰ ਜਾਲੇ ਦੇ ਨਾਲ। ਜਾਲਾ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਭ ਨੂੰ।
ਤੇ ਇਹਨਾਂ ਦਾ ਰੋਲ ਕੀ ਆ? ਨਹੀਂ, ਇਹਨਾਂ ਦਾ ਅਸਲੀ ਨਾਮ ਹੈਗਾ ਜੇ ਨਵਦੀਪ ਸਿੰਘ।
ਨਵਜੋਤ।
ਨਵਜੋਤ, ਵਾਓ ਯਾਰ, ਇਕੱਠੇ ਇਕੱਠੇ ਨਾਮ ਹਨ।
ਜੱਸੀ art director.
ਅਸੀਂ ਡਾਇਰੈਕਟਰ ਬਣ ਗਏ। ਮੈਂ ਸੀਨ ਸਮਝਾ ਰਿਹਾ, ਏਡੀ ਸਾਹਿਬ ਨੂੰ ਸੀਨ ਪਤਾ ਨਹੀਂ ਹੈ।
ਏਡੀ ਤੇ ਵਿਚਾਰਾ ਭਲਾ ਮਾਨਸ ਜਿਹਾ ਧੱਕਾ ਹੋ ਜਾਂਦਾ ਉਹਦੇ ਨਾਲ। ਆ ਗਏ ਸਰ, ਆ ਗਏ, ਆ ਗਏ, ਆ ਗਏ। ਅਸੀਂ ਹੁਣ ਚੱਲੇ ਹਾਂ ਜੀ ਅਗਲੀ ਲੋਕੇਸ਼ਨ ਦੇ ਉੱਤੇ। ਔਰ ਆ ਗਏ ਅਸੀਂ ਤਿੰਨ ਜਣੇ ਬੈਠੇ ਆਪਾਂ। ਅੱਛਾ, ਮੈਂ ਗੱਡੀ ਬੇਸ਼ਰਮ ਨਾ ਵੇਖੋ, ਜਿਨ੍ਹਾਂ ਦੀ ਗੱਡੀ ਮੈਂ ਉਹਨਾਂ ਨੇ ਪਿੱਛੇ ਬਿਠਾਇਆ, ਉਹ ਵੀ ਵਿਚਕਾਰ।
ਡੋਲੂ ਵੀ ਆਉਣ ਨੂੰ।
ਦਿਲ ਲੱਗਿਆ ਰਹੂਗਾ।
ਵਾਜੇ ਵਾਜੇ ਬਈ ਡੋਲੂ ਵਜਾਉਣਾ।
ਹਾਂਜੀ, ਹਾਂਜੀ, ਏਡੀ ਸਾਹਿਬ ਕੀ ਕਿਹਾ?
ਮੋੜ ਦੱਸ ਦਿਓ ਕਿਹੜਾ ਵਾ।
ਚਪੇੜਾਂ।
ਇੱਥੋਂ ਮੁੜਨਾ ਹੀ ਓਏ।
ਮੁੜਨਾ ਹੀ ਗਿਆ ਭਾਜੀ, ਕੀ ਕਹਿੰਦੇ?
ਇੱਥੋਂ ਕਿੱਥੋਂ ਮੁੜਨਾ? ਇੰਨੀ ਗੱਡੀ ਤੇਜ਼ ਚੱਲਦੇ ਜਦੋਂ।
ਆਪਾਂ ਅੰਮ੍ਰਿਤਸਰੋਂ ਨਹੀਂ ਮੁੜ ਕੇ ਆਉਣਾ ਏਡੀ ਗਾਲੀ।
ਅੱਛਾ, ਇੱਥੇ ਗੱਡੀ ਪੂਰੀ ਆ ਜਾਊਗੀ।
ਲੈ।
ਸਰ, ਤੁਸੀਂ ਗਾਣਾ ਸੁਣਾ ਰਹੇ ਸੀ।
ਗੱਡੀ ਅੱਧੀ।
ਤੇਰੇ ਵੱਜਣੀਆਂ ਏ ਚਪੇੜਾਂ ਤਾਂ ਰੋਵੇਂ।
ਪਹਿਲਾਂ ਕਣਕ ਬੀਜਦੀ ਆ ਨਾ।
ਉਹ ਚੁੱਪ ਕਰ ਯਾਰ।
ਸਰ, ਗਾਣਾ ਚੱਲ ਰਿਹਾ।
ਇੱਥੇ ਗਾਣਾ ਉਹਦਾ ਲੋਕੇਸ਼ਨ।
ਦੁਬਾਰਾ, ਦੁਬਾਰਾ, ਵਨ ਮੋਰ।
ਬਸ ਰਾਹ ਖਤਮ ਹੋ ਗਿਆ ਹੁਣ।
नहीं, नहीं सर, एक बार तो बनता है। और
ਮੁੜਨਾ ਕਿੱਧਰੋਂ ਇਹ ਦੱਸੋ।
ਜੱਸੀ, ਏਸੀ ਤਾਂ ਚਲਾ ਲੈ ਯਾਰ, ਕੋਈ ਕਰਜ਼ਾ ਤਾਂ ਨਹੀਂ ਦੇਣਾ ਆਪਾਂ ਕਿਸੇ ਦਾ ਯਾਰ।
ਮੁੜਨਾ ਕਿੱਧਰੋਂ ਇਹ ਦੱਸੋ।
ਮੈਂ ਚਲਾਈ ਇਹਨਾਂ ਨੂੰ ਬੰਦ ਕਰ। ਆ ਬਸ, ਓਹੋ, ਇਹ ਹੈ ਨਹੀਂ ਬੰਦਾ ਯਾਰ, 28 ਤੇ ਛੱਡ ਰੱਖਿਆ ਵੇਖੀ।
ਉਹ ਮੁੜਨਾ ਕਿੱਧਰੋਂ ਆ?
ਇੱਧਰ ਚੱਲੀ ਚੱਲ, ਉਹ ਗੱਡੀ ਮਗਰ ਲਾ ਦੇ ਯਾਰ।
ਸਾਹਮਣੇ ਗੱਡੀ ਲੱਗੀ ਹੈਗੀ ਆ।
ਨਿਕਲ ਜੂਗੀ ਮੋਟਰਸਾਈਕਲ।
ਸਰ, ਮੈਂ ਤੁਹਾਡੇ ਗਾਣੇ ਸੁਣਨ ਵਾਸਤੇ ਨੂੰ ਹਾਲੇ ਤੱਕ ਔਨ ਰੱਖਿਆ ਹੈਗਾ।
ਤੇਰੇ ਵੱਜਣੀ ਐ ਚਪੇੜਾਂ ਜੱਸੀ। ਉਹ ਇੱਧਰ ਨੂੰ ਕੱਟ ਥੋੜੀ ਜੀ।
ਓ ਨਾ, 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 ਇਹ ਨਹੀਂ ਗਾਣਾ, ਇਹ ਨਹੀਂ ਗਾਣਾ, ਇਹ ਨਹੀਂ ਗਾਣਾ। ਹੈਂ?
ਇਹ ਨਹੀਂ।
ਪਹੁੰਚ ਗਏ ਜੀ, ਪਹੁੰਚ ਗਏ, ਅਗਲੀ ਲੋਕੇਸ਼ਨ ਤੇ ਪਹੁੰਚ ਗਏ।
ਉੱਤਰ ਪੱਟੇ। ਆਪਣੇ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰੀ ਹੋਊਗੀ ਸਵਾਰੀ।
ਠੀਕ ਹੈ ਸਰ। ਜਿਨ੍ਹਾਂ ਦੀ ਗੱਡੀ ਹੈਗੀ ਆ, ਉਹ ਵਿਚਾਰਾ ਪਿੱਛੇ ਬੈਕ ਕਰਾ ਰਿਹਾ। ਤੇ ਇਹ ਦੇਖੋ, ਇਹ ਬੇਸ਼ਰਮਾ ਵਾਂਗੂ ਅੱਗੇ ਬੈਠ ਕੇ ਗੱਡੀ ਚਲਾ ਰਿਹਾ।
ਮਜ਼ੇ ਲੈ ਰਿਹਾ ਪੂਰੇ।
वो है हमारे कैमरामैन की गाड़ी। क्या नाम था इनका? अभिषेक। अभिषेक भैया की गाड़ी।
ਕੁਲਵਿੰਦਰ ਬਿੱਲਾ।
वो तो अभी गए हैं ਸੈੱਟ पे। ਵੀ ਕਿਦਾਂ ਅਸੀਂ ਬੈਕ ਕਾਹਤੋਂ ਜਾਂਦੇ ਆ?
ਉਹ ਬੰਦ ਕਰ ਲਾ, ਮਾਖੀ ਪੈ ਜਾਣੀ ਆ। ਏਡਾ ਵੱਡਾ ਮੂੰਹ। ਚਲੋ ਸਾਹਿਬ, ਚਲੋ ਸਾਹਿਬ। ਬਹੁਤ ਵਧੀਆ ਬੰਦੇ ਆ, ਬਹੁਤ ਵਧੀਆ ਸੁਭਾਅ ਇਹਨਾਂ ਦਾ। ਜੀ ਜੀ ਸਰ, ਬੋਲੀਏ ਬੋਲੀਏ ਬੋਲੀਏ, ਕਹਾ ਹੁਆ?
ਉੱਤੇ ਚੜਾ ਦੇ ਬਾਊ।
ਹੈਗੀ ਜਗ੍ਹਾ। ਬਾਊ ਬਾਊ ਤਾਂ ਚੱਲ ਗਿਆ, ਮੇਰੇ ਤਾਏ ਦਾ ਨਾਂ ਸੀ।
ਐਂ ਕੱਟ ਦੇ ਉਧਰ ਨੂੰ।
ਇਹ ਜਦੋਂ ਗੱਲ ਵੀ ਕਰਦੇ ਆ ਨਾ ਜਿਵੇਂ
ਕੀ ਕੰਡਿਆ ਜੇ?
ਇਹ ਰਾਜਸਥਾਨੀ ਉਸ ਤੋਂ।
ਯਾਰ ਰਾਜਸਥਾਨੀ ਹੈ ਇਸ ਲਈ ਐਸੇ ਬੋਲਦੇ, ਏਦਾਂ ਲੱਗਦਾ ਵੀ ਹਰ ਟਾਈਮ ਐਕਟਿੰਗ ਹੀ ਕਰਦੇ ਹੁੰਦੇ ਆ। ਵਾਲੀ ਕਲਿੱਪ ਸਾਨੂੰ ਇਸ ਕਰਕੇ ਕੱਟਣੀ ਪੈ ਗਈ ਸੀ ਕਿਉਂਕਿ ਸਾਨੂੰ ਦੁੱਗਲ ਸਰ ਨੇ ਆਵਾਜ਼ ਮਾਰ ਲਿੱਤੀ ਸੀ, ਕਿਉਂਕਿ ਦੁੱਗਲ ਸਰ ਨੂੰ ਚਾਹੀਦੇ ਸੀ ਕਾਸਟਿਊਮ। ਆ ਗਏ।
ਇਹ ਉਹ ਆਪੇ ਹੋ ਜੂਗੀ।
ਨਹੀਂ ਬਸ ਆਇਆ ਬਾਹਰ ਹੋਇਆ।
ਧੁੱਪ ਨੇ ਪੂਰੀ ਐਂਡ ਕਰਾਈ ਹੋਈ ਹੈ ਤੇ ਅਗਲਾ ਸੀਨ ਵੀ ਆਪਣਾ ਧੁੱਪੇ। ਆਪਾਂ ਕਿੱਥੇ ਮੋਟਰ ਤੇ ਚੱਲੇ ਹੈਗੇ? ਉਹ ਤੇ ਤੋਲ ਆਏ ਓਏ ਵਾਓ, ਪਾਥੀਆਂ ਨੇ ਸਾਡਾ ਸਵਾਗਤ ਕੀਤਾ ਹੈਗਾ ਨੀਚੇ ਪੈਰਾਂ ਤੇ। ਚਲੋ ਚਲੀਏ।
ਨੂੰ 35 ਮਿੰਟ ਲਾਉਂਦਾ, ਫੇਰ ਕਹਿੰਦਾ ਹੁਣ ਮੇਰਾ ਸ਼ੂਟ ਰੈਡੀ ਹੈ।
ਤੇ ਮੇਰੇ ਕੋਲ ਹੁਣ ਇੱਕ ਕੱਪੜੇ ਪਏ ਹੋਏ ਨੇ ਇਹਦੇ ਆਪਣਾ ਜੱਗੇ ਦੇ ਤੇ ਜੱਗੇ ਦੇ।
ਇਹਨਾਂ ਦਾ ਆਰਟਿਸਟ ਤਿਆਰ ਹੋਇਆ।
ਪਿੱਛੇ ਸ਼ੂਟ ਰੈਡੀ ਹੋ ਰਿਹਾ ਸਾਡੇ ਨਾਲ ਹੁਣੇ ਬੜੀ ਵੱਡੀ ਕਲੋਲ ਹੋਈ। ਅਸੀਂ ਆਂਦੇ ਨਾ ਇੱਥੋਂ ਦੀ ਇਹ ਗਲੀ ਚੋਂ ਨਾ ਹਮ ਅਭੀ ਤਿੰਨ ਜਣ ਆ ਰਹੇ ਥੇ। ਆਪਣੇ ਵੱਲੋਂ ਮੈਂ ਕੈਮਰਾ ਔਨ ਕੀਤਾ ਤਾਂ ਪਰ ਜੱਸੀ ਨੇ ਵੀ ਕੀਤਾ, ਪਰ ਨਹੀਂ ਹੋਇਆ ਸੀ। ਇੰਨੀ ਵਧੀਆ ਕਲਿੱਪ, ਇੰਨੇ ਹਾਸੇ ਪਏ ਸੀ, ਕਲਿੱਪ ਡਿਲੀਟ ਹੋ ਗਈ। ਜੈਲ ਜੀ ਫਿਰ ਤੋਂ ਅੱਗੇ ਤੋਂ ਆ ਰਹੇ ਨੇ ਛੋਟੀ ਜਿਹੀ ਗਲੀ ਵਿੱਚੋਂ। ਜੈਲ ਜੀ ਦੇ ਨਾਲ ਇੱਕ ਹੋਰ ਕੈਮਰਾਮੈਨ ਵੀ ਆ ਰਿਹਾ। ਜੀ ਜੀ, ਅਲੀ ਏਡੀ ਵੱਡੀ ਕਲੋਲ ਹੋ ਗਈ, ਇੰਨੀ ਵਧੀਆ ਬਣੀ ਕਲਿੱਪ, ਬਟ ਉਹ ਔਨ ਨਹੀਂ ਹੋਈ। ਜੈਲ
ਸਾਡੇ ਜੱਸੀ ਨੇ ਸਾਡੇ ਨਾਲ ਕਲੋਲ ਕਰ ਦਿੱਤੀ ਹੈ। ਇਹਨੇ ਔਨ ਨਹੀਂ ਕੀਤੀ ਸੀ ਵੀਡੀਓ ਤੇ ਸਾਡੀ ਪਕਾਈ ਵੇਸਟ ਗਈ।
ਵੇਸਟ ਹੋ ਗਈ। ਇੰਨੀ ਸੋਹਣੀ ਕਲਿੱਪ ਬਣੀ ਸੀ ਨਾ, ਸੱਚੀ ਬੜੀ ਵਧੀਆ ਬਣੀ ਸੀ।
ਤੇ ਹੁਣ ਅਸੀਂ ਦੂਰੀ ਵਾਰ ਪਕਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਾਥੋਂ ਹੋਈ ਨਹੀਂ ਜਾਂਦੀ।
ਨਹੀਂ, ਦੂਸਰੀ ਵਾਰ ਪਕਾਈ ਤਾਂ ਕਰਾਂਗੇ ਜਦੋਂ ਆਊਗਾ ਤੇ ਫਿਰ ਉਹਨੂੰ ਦੁਬਾਰਾ ਲੈ ਕੇ ਆਵਾਂਗੇ ਬਈ ਪਹਿਲਾਂ।
ਉਹ ਆਊਗਾ, ਚਾਰ ਪੰਜ ਜਣੇ ਹੋਵਾਂਗੇ, ਅਸੀਂ ਪਕਾਈ ਕਰਾਂਗੇ।
ਹਾਂਜੀ, ਫਿਰ ਥੋੜੀ ਵਧੀਆ ਹੋ ਸਕਦੀ ਹੈ। ਕਿੱਦਾਂ ਹੁਣ ਤੇ ਸਾਡੇ ਨਾਲ ਇੱਕ ਵਾਰੀ ਧੱਕਾ ਹੋ ਚੁੱਕਿਆ।
ਹਾਂ
ਸੈਟਅਪ
ਭਾਜੀ ਧੱਕਾ ਹੈ।
तो दुग्गल सर आ रहे हैं, दुग्गल सर, दुग्गल सर आते हुए सर ने फिर कहना गुड्डी तो फोन नहीं चलती।
ਦੁੱਗਲ ਜੀ ਆਉਂਦੇ ਹੋਏ, ਦੁੱਗਲ ਸਰ ਆਤੇ ਹੋਏ।
ਤੇ ਹੁਣ ਮੈਨੂੰ ਦੱਸੋ, ਤੁਹਾਡੀ ਕੈਬ ਜਿਹੜੀ ਹੈ ਉਹ ਸਿੱਧਾ ਲੁਧਿਆਣੇ ਤੱਕ ਕਰਾਣੀ ਹੈ?
ਹਾਂ, ਉਹ ਮੈਂ ਤਾਂ ਕਰ ਦੇਣਾ।
Hello sir.
Hello ਜੀ ਮੈਮ, ਕੀ ਹਾਲ ਚਾਲ ਹੈ?
ਵਧੀਆ ਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਰਾਈਡਰ
ਗੁੱਡ ਮਾਰਨਿੰਗ, ਸਤਿ
ਅਕਾਲ।
ਸਿੰਘ ਜੀ।
ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਜੀ ਕੰਮ ਸ਼ੁਰੂ ਕਰਨ ਲੱਗੇ, ਕੋਈ ਗਲਤੀ ਗੁਸਤਾਖੀ ਹੋ ਗਈ ਮਾਫੀ ਚਾਹੁੰਦੇ
ਤੇ ਸਾਡੇ ਉੱਤੇ ਮੋਟਰਸਾਈਕਲ ਨਾ ਚੜਾ ਦੇਣਾ, ਕਿਉਂਕਿ ਇਹ
ਇਹ ਗੱਲ ਤੇ ਮੈਨੂੰ
ਹਾਂ। ਸਾਡੇ ਤੇ।
ਰਾਈਡਰ ਨੇ, ਸਾਡੇ ਤੇ ਮੋਟਰਸਾਈਕਲ ਨਾ ਚੜਾ ਦੇਣਾ।
ਅਰੇ ਮੈਂ ਕਿ ਚੜਾਉਂਗੀ।
ਇਹ ਚਲਾ ਨਾ ਹਲਕਾ ਬੰਦੀ ਰੱਖਿਆ ਕਰੋ।
ਨਾਲ ਮੈਂ ਕਿਹਾ ਪੂਰੀ ਰੱਖਿਆ ਕਰੋ, ਜਿਹਨੇ ਦੇਖਣਾ ਹੋਵੇ ਉਹਨੇ ਪਹਿਲਾਂ ਪੂਰੀ ਦਾ ਫਿਰ।
ਚੁਗਲੀ ਕਰਨ ਲੱਗਾ ਜੀ। ਚੁਗਲੀ ਚੁਗਲੀ ਚੁਗਲੀਆਂ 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 ਚੁਗਲੀਆਂ। ਚਲੋ ਵੀ ਸਾਡਾ ਇੱਥੋਂ ਮੁੱਕ ਗਿਆ ਕੰਮ, ਹੁਣ ਅਸੀਂ ਚੱਲੇ ਅਗਲੀ ਲੋਕੇਸ਼ਨ ਤੇ। ਧੁੱਪ ਨੇ ਪੂਰੀ ਐਂਡ ਕਰਾਈ ਹੋਈ ਆ। ਕਿੱਥੇ ਗਿਆ ਮਾਈਕ ਦਾ ਫੁੱਲ? ਜਿੰਨੀਆਂ ਇੱਥੇ ਝਾੜੀਆਂ ਉਦਾਂ ਹੀ ਨਹੀਂ ਲੱਭਣੀਆਂ।
ਆਹੋ, ਇੱਕ ਜਣਾ ਤਾਂ ਨਿਕਲੋ ਤੇ ਇੱਕ ਜਣਾ ਤਾਂ ਨਿਕਲੋ ਤੁਸੀਂ, ਇੱਕ ਜਣਾ ਨਿਕਲੋ।
ਸਾਡੇ ਮੇਕਅਪ ਆਰਟਿਸਟ ਰੂਪ ਸਰ, ਸਤਿ ਸ਼੍ਰੀ ਅਕਾਲ ਕਹਿ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਡੇ ਜਿਹੜੇ ਆਰਟਿਸਟ ਆ, ਉਹਨਾਂ ਦਾ ਮੇਕਅਪ ਕਰਦੇ ਆ। ਜਲਦੀ ਆ ਜਾਵੇ ਮੁੰਡਿਆ। ਦੇਖ ਦੇਖ ਦੇਖ, ਸਾਊਂਡ ਸਿਸਟਮ। ਜੱਸੀ ਓਏ, ਓ ਜੱਸੀ।
ਉਹ ਸੱਜਣਾ,
ਜੀ ਜੀ।
ਮਾਈਕ ਦਾ ਭੋਂਪੂ ਗਵਾਚ ਗਏ।
ਮਾਈਕ ਦਾ ਬੰਪੂ ਕੱਲ ਵੀ ਗਵਾਚ ਗਏ, ਕੱਲ ਤੇ ਉਹ ਡਿੱਗ ਕੇ ਟੁੱਟ ਹੀ ਗਿਆ ਸੀ।
ਉਹ ਨਹੀਂ ਨਹੀਂ, ਛੋਟੇ ਮਾਈਕ ਦਾ ਭੋਂਪੂ ਜਿਹੜਾ।
ਅੱਛਾ, ਉਹ ਲਾਟੂ ਜਿਹਾ।
ਉਹ ਲਾਟੂ ਜਿਹਾ, ਉਹ ਰੂਮ ਜਿਹਾ ਹੁੰਦਾ ਜਿਹੜਾ।
ਉਹ ਮੇਕਅਪ ਕਰਨ ਵਾਲਾ ਜਿਹੜਾ ਲੱਗਦਾ ਹੈ।
ਦੇਖਦੇ ਹਾਂ ਹੁਣ ਲੱਭੇਗਾ ਤੇ ਠੀਕ ਹੈ, ਨਹੀਂ ਤੇ
ਮੇਰੀ ਗੱਲ ਸੁਣ ਵੇ।
ਇਹ ਢਿੱਲਾ ਹੀ ਬਹੁਤ ਹੈ ਤੇ ਮੈਂ ਕੀ ਕਰਾਂ।
ਜੀ ਸਰ, ਮਿਲ ਗਿਆ ਕਿਆ? ਅਰੇ ਬੰਪੂ ਮਿਲ ਗਿਆ ਮਾਈਕ ਕਾ।
ਹੋ ਗਿਆ।
ਐਡੀ ਸਾਹਿਬ ਨੇ ਲੱਭ ਲਿਆ, ਵਾਹ ਵਾਹ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਐਡੀ ਸਾਹਿਬ ਨੇ ਲੱਭ ਲਿਆ ਮਾਈਕ ਦਾ ਭੌਂਪੂ।
ਜੇ ਭੋਂਪੂ ਨਾ ਲੱਭਦਾ ਤੇ ਮੇਰਾ ਭੋਂਪੂ ਵੱਜ ਜਾਣਾ ਸੀ।
ਓਏ ਓਏ, ਏਡੀ ਸਾਹਿਬ ਇਸੇ ਕੰਮ ਲਈ, ਹੋਰ ਥੋੜੀ ਕੋਈ ਕੰਮ ਆਉਂਦੇ।
ਹਾਂ,
ਸਹੀ ਗੱਲ ਆ ਕਿ ਐਡੀ ਤੇ ਜਿਹੜਾ ਕੰਮ ਆ ਉਹ ਤੇ ਵਿਚਾਰੇ ਨੂੰ ਦਿੰਦੇ ਨਹੀਂ ਆ।
ਤੁਸੀਂ ਖੜ ਜਾਓ ਸ਼ਾਮ ਤੱਕ, ਕੋਈ ਨਹੀਂ, ਤੁਹਾਡੇ ਕੋਈ ਘਾਹ ਸਾਰਾ ਘਾਹ ਪਟਵਾਣਾ ਹੈ।
ਸੋ ਭਾਈ, ਇਹ ਹੈ ਹਮਾਰਾ ਸਾਊਂਡ ਸਿਸਟਮ ਵਾਲਾ ਬਾਂਦਾ। ਓਏ, ਕਿੱਡਾ ਤਗੜਾ ਖੁੱਲਣ ਅਜੂਰੀਆ।
ਗਾਣਾ ਸੁਣੋ। ਹੋ ਬਾਰੀ ਬਾਰੀ ਵਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤਾਸਾ।
ਆਹਾਂ,
ਬਾਰੀ ਬਾਰੀ ਵਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤਾਸਾ। ਨੀ ਮਿੱਤਰਾਂ ਨੂੰ ਮਾਰ ਗਿਆ, ਮਾਰ ਗਿਆ ਨੀ ਤੇਰਾ ਹਾਸਾ ਹਾਸਾ।
ਹੱਸ ਲੋ ਐਡੀ ਸਾਹਿਬ, ਕਦੀ ਹੱਸ ਵੀ ਲਿਆ ਕਰੋ।
ਹੋ ਮਿੱਤਰਾਂ ਨੂੰ।
ਕੀ ਕਰੀਏ, ਹਾਸੇ ਹੀ ਖੋਹਲੇ ਚੰਦਰੀ ਦੁਨੀਆ ਨੇ।
ਚੰਦਰੀ ਦੁਨੀਆ ਨੇ ਕਿ ਕਿਸੇ ਹੋਰ ਨੇ? ਕੋਈ ਨਹੀਂ, ਜਦੋਂ ਆਪਣਾ ਖਤਮ ਹੋ ਗਿਆ ਫਿਰ ਆਪਾਂ ਹੱਸਣਾ ਹੀ ਆ।
ਇਹ ਚੰਦਰੀ ਦੁਨੀਆ ਨਹੀਂ, ਇਹ ਚੰਦਰਾ ਕੁਛ ਹੋਰ ਹੀ ਹੈ।
ਆਹੋ, ਇਹ ਅਸਾਂ ਉਹਨਾਂ ਦਾ ਨਾਮ ਲੈ ਨਹੀਂ ਸਕਦੇ।
ਉਹਨਾਂ ਦਾ ਨਾਂ ਨਹੀਂ ਲੈਣਾ ਬਸ,
ਜੇ ਕਿਤੇ ਦੇਖ ਲਈ ਨਾ ਵੀਡੀਓ, ਇਹ ਕਹਿੰਦੇ ਖੜ ਤੈਨੂੰ ਮੈਂ ਦੱਸਾਂ।
ਉਹਨਾਂ ਦੇ ਭੋਲੇਪਨ ਦਾ ਫਾਇਦਾ ਉਠਾਇਆ ਜਾ ਰਿਹਾ।
ਫਾਇਦਾ ਚੱਕਿਆ ਜਾ ਰਿਹਾ, ਵਿਚਾਰੇ ਬੋਲਦੇ ਹੀ ਨਹੀਂ ਆ ਕੁਛ, ਡਰ ਕੇ ਬਹਿ ਜਾਂਦੇ।
ਨਹੀਂ ਤੇ ਸਾਡੇ ਵਰਗਾ ਹੋਵੇ ਦੋ ਗਾਲ, ਨਹੀਂ ਨਹੀਂ, ਜੇ ਕੋਈ ਸਾਡੇ ਵਰਗਾ ਹੋਵੇ, ਕੋਈ ਦੋ ਗਾਲਾਂ ਕੱਢੇ, ਅਸੀਂ ਚਾਰ ਸੁਣਾਉਂਦੇ ਆ।
ਮੈਨੂੰ ਤਾਂ ਬੋਲਣ ਜੋਗਾ ਛੱਡਿਆ ਹੀ ਨਹੀਂ ਇਹਨਾਂ ਨੇ।
ਸਹੀ ਆ, ਇਹ ਵਿਚਾਰੇ ਭੋਲੇ ਜੇ, ਬੋਲਦੇ ਹੀ ਨਹੀਂ ਕੁਛ।
ਇਹ ਭੋਲੇ ਆ, ਇਹਨਾਂ ਨੂੰ 2 4 6 8 10 ਜਿੰਨੀਆਂ ਮਰਜ਼ੀ ਕੱਢ ਲਓ, ਇਹ ਕੁਛ ਨਹੀਂ ਕਹਿੰਦੇ। ਇਹ ਅੱਗੋਂ ਹੱਸ ਦਿੰਦੇ, ਇਹ ਮੇਰਾ ਤੇ ਕੰਮ ਹੀ ਹੱਸਣਾ ਹੈ।
ਹਾਂ, ਗੁੱਸਾ ਕਰਕੇ ਵੀ ਕੀ ਕਰ ਲੈਣਾ।
ਹਾਂ, ਗੁੱਸਾ ਕਰਕੇ ਕੀ ਕਰਨਾ।
ਹਾਂ, ਅੱਗੇ ਬੜੀਆਂ ਸਿਹਤਾਂ ਨੇ, ਹਨਾ ਜੀ।
ਵਾਹ, ਇਹ ਵੀ ਮੈਨੂੰ ਬਹੁਤ ਵਧੀਆ ਚੀਜ਼ ਲੱਗਦੀ ਪਈ ਮੈਂ।
ਉਹ ਚੱਲਦਾ ਪਿਆ ਨਾ, ਦੇਖੀ।
ਚੱਲ ਰਿਹਾ ਚੱਲ ਰਿਹਾ, ਪਹਿਲੇ ਵਾਲੀ ਗਲਤੀ ਨਹੀਂ ਹੁਣ ਕਰਨੀ।
ਬੁਲਾ ਇਹਨਾਂ ਨੂੰ।
ਨਹੀਂ, ਹੁਣ ਔਨ ਕਰ ਲਈ ਆਪਾਂ।
ਲੈ ਹੁਣ ਔਨ ਕਰ ਲਈ, ਹੁਣ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੁਣ ਆਪਾਂ ਔਨ ਕਰ ਲਈ ਆ।
ਅਸੀਂ ਆਏ ਹਾਂ ਸ਼ਹਿਰ, ਅਸੀਂ ਆਏ ਹਾਂ ਸ਼ਹਿਰੋਂ। ਆਹ ਦੇਖੋ, ਸਾਨੂੰ ਪਿੰਡਾਂ ਵਾਲੇ ਬਹੁਤ ਵਧੀਆ ਲੱਗਦੇ ਆ। ਨਹੀਂ, ਬਹੁਤ ਵਧੀਆ ਲੱਗਦੇ, ਮਜ਼ਾਕ ਨਹੀਂ ਕਰਦੇ, ਸਾਨੂੰ ਬਹੁਤ ਵਧੀਆ ਲੱਗਦੇ ਆ।
ਹਾਂ, ਨਹੀਂ, ਸੀਰੀਅਸਲੀ ਬੜਾ ਵਧੀਆ ਲੱਗਦੀਆਂ ਇਹ ਚੀਜ਼ਾਂ ਹੀ ਜਿਵੇਂ ਚੀਜ਼ਾਂ ਨਹੀਂ ਹੁੰਦੀਆਂ।
ਇਹ ਬਚਪਨ ਚੇਤਾ ਆ ਜਾਂਦਾ। ਮਾਤਾ ਜੀ, ਹੈਲੋ ਕਰ ਦੋ, ਹੱਥ ਲਾ
ਆਹੀ ਜੇ ਆਹੀ ਚੀਜ਼।
ਬਾਏ ਕਰ ਦੋ।
ਦੋ ਮਾੜਾ ਜਿਹਾ।
ਠੀਕ ਹੈ। ਹਾਂਜੀ, ਨਹੀਂ, ਦੰਦ ਵੱਢਿਆ ਹੋਇਆ ਵਾ ਤੇ ਕਹਿੰਦੇ ਤੇ ਪਏ
ਹਾਂ।
ਠੀਕ ਹੈ, ਕਿਹੜਾ
ਆਏ ਵੀ ਵੱਡਿਆ ਨਿਓਲ ਨੇ।
ਠੀਕ ਹੋ?
ਹਾਂਜੀ, ਠੀਕ ਆ, ਫਿਲਹਾਲ ਤੇ ਠੀਕ ਆ, ਬਾਕੀ ਅੱਗੇ ਦਾ ਪਤਾ ਨਹੀਂ।
ਕਿੱਥੇ ਵੱਡੇ ਨੇ ਉਹਨੇ?
ਹਾਂ, ਲੱਤ ਤੇ ਵੱਢਿਆ। ਤੁਸੀਂ ਵੀ ਹੈਲੋ ਕਰ ਦੋ, ਉਹ ਪਿੱਛੇ ਸ਼ਰਮਾਈ ਜਾਂਦੇ ਦਾ।
ਘਰ ਤੋਂ ਨਹੀਂ ਬਾਏ, ਫਿਰ ਕੀ ਆ?
ਹਾਂ ਹਾਂ, ਕੋਈ ਗੱਲ ਨਹੀਂ, ਵਧੀਆ ਗੱਲ ਆ।
ਹਾਂ, ਇਹ ਮੂਮੈਂਟ ਹੈ ਨਾ, ਕੈਪਚਰ ਕਰ ਲੈ ਬੰਦਾ, ਯਾਦਗਿਰੀ ਆਈ ਜਿੱਥੇ ਪਹਿਲੀ ਵਾਰ ਆਏ ਆ।
ਹਾਂ ਹਾਂ, ਚਲੋ ਬਹੁਤ ਵਧੀਆ ਲੱਗਿਆ ਹਨਾ।
ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਾੜਾ ਜਿਹਾ ਦੰਦ ਹੀ ਵੱਜਾ, ਕੋਈ ਗੱਲ ਨਹੀਂ, ਟੀਕਾ ਲਵਾ ਲਿਆ ਸੀ ਮੈਂ।
ਅੱਛਾ ਅੱਛਾ, ਠੀਕ। ਚਲੋ ਕੋਈ ਨਹੀਂ।
ਟੀਕਾ ਲਾਤਾ ਸੀ ਉਹਨੇ।
ਹਾਂ, ਫੜ।
ਇੱਕ ਹੋਰ ਜਾਣੇ ਨੂੰ ਮਿਲੋ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਠੀਕ ਹੈ, ਵਧੀਆ। ਕੀ ਕਰਦਾ, ਕੀ ਕਰਦਾ ਪਿਆ,
ਕੀ ਨਾਮ ਆ ਤੇਰਾ?
ਗੁਰਪ੍ਰੀਤ।
ਗੁਰਪ੍ਰੀਤ। ਆ ਕਿੱਥੇ ਲੈ ਕੇ ਚੱਲਾਂ ਲੱਕੜਾਂ?
ਕੀ ਕਰਦਾ ਇੱਥੇ?
ਘਰੇ।
ਘਰੇ?
ਘਰੇ ਜਾਣਾ।
ਘਰੇ ਕੀ ਕਰਨੀਆਂ ਲਿਜਾ ਕੇ?
ਕੁਛ ਨਹੀਂ।
ਕੱਖ ਨਹੀਂ।
ਚਾ ਹੈਲੋ ਕਰਦੇ ਫਿਰ, ਆ ਦੇ ਬਾਏ ਕਰਦੇ, ਬਾਏ।
ਹਾਂ, ਬਾਏ। और रहा बाकी का ਸਿਸਟਮ। ਵਾਓ ਯੋ ਮੈਨ, ਗੱਡੀਆਂ ਹੀ ਗੱਡੀਆਂ। ਇਹਦੀ ਸਭ ਚੱਲ ਗਏ ਨੇ ਅੱਗੇ। ਧੁੱਪ ਬਹੁਤ ਜ਼ਿਆਦਾ ਯਾਰ ਪਿੰਡ ਦੇ ਵਿੱਚ।
ਲਓ ਜੀ,
ਅਸੀਂ ਨਾ ਪਿੰਡ ਦੇ ਆ ਕੇ ਤੇ ਦੂਰ ਤੇ ਆ ਕੇ ਵੀ ਨਹੀਂ ਛੱਡੀਦਾ ਆਪਾਂ, ਤਾਂ ਵੀ ਰਾਈਡ ਤੇ ਜਾਣਾ ਜਾਣਾ। ਅੱਗੇ ਘਰ
ਆਹ ਬੁਲਟ ਚਲਾਈ ਜਾਂਦੀ ਆ, ਦੜ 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 ਦੜ। ਆਵਾਜ਼ ਹੈਗੀ ਨਹੀਂ ਇਹਦੀ, ਪਰ
ਇਹ ਖਟਾਰਾ ਵਰਗੀ ਆਵਾਜ਼ ਵਿਚਾਰੇ ਦੀ, ਉਹ ਮਤਲਬ ਹਲਕੀ ਜੀ।
ਖਟਾਰਾ ਵਰਗੀ ਨਹੀਂ ਹੈ, ਸਪਲੈਂਡਰ ਆ ਇਹ, ਸਪਲੈਂਡਰ। ਬਸ ਵੇਟ ਥੋੜਾ ਭਾਰਾ ਹੈ ਇਹਦਾ।
ਅੱਗੇ ਗੱਡੀਆਂ ਵਿੱਚ ਘਰ ਬੁਲਟ, ਪਿੱਛੇ ਵੀ ਗੱਡੀ। ਵਾਹ,
ਬੋਡੀਗਾਰਡ ਹੈ ਵੀਆਈਪੀ ਵਾਲੀ,
ਮੈਂ ਤੇ ਕੈਮਰਾਮੈਨ ਕੀ ਗਾੜੀ ਹੈ ਪਿੱਛੇ ਬ్రో।
ਕੈਮਰਾਮੈਨ। ਓਕੇ,
ਮੈਂ ਤੇ ਅੰਦਰ ਨੂੰ ਉਧਰ ਤੱਕ ਗਈ।
ਇੱਕ ਹੋਰ ਚੀਜ਼ ਦਿਖਾਣੇ ਤੁਹਾਨੂੰ। ਗੱਡੀ ਪਿੱਛੇ ਦੇਖੋ, ਮੇਰੀ ਆਈਡੀ ਲਿਖੀ ਹੈ, ਜਿਹਨੇ ਫੋਲੋ ਕਰਨਾ ਫੋਲੋ ਕਰ ਲਓ ਇੰਸਟਾਗ੍ਰਾਮ।
हाँ, ਲਗਾ ਫੋਨ ਲਗਾ ਲੋ।
ਇੰਸਟਾਗ੍ਰਾਮ ਤੇ oe_jassi_, ਠੀਕ ਆ।
ਆਜਾ।
ਪਤਾ ਨਹੀਂ ਕਿੰਨੇ ਲਿਖਤੀ, ਨਾਲ ਇੰਸਟਾਗ੍ਰਾਮ ਦਾ ਲੋਗੋ ਵੀ ਬਣਾਇਆ। ਆਈਡੀ ਕਿਸੇ ਨੇ ਨਹੀਂ ਲਿਖੀ, ਮੈਂ ਹੀ ਲਿਖੀ ਆ, ਬਸ ਇਦਾਂ ਹੀ ਆ। ਲਓ ਜੀ, ਅਸੀਂ ਪਹੁੰਚ ਚੁੱਕੇ ਆ। ਮੂੰਹ ਚੈੱਕ ਕਰੋ ਇਹਦਾ, ਲਿਸ਼ਕਣ ਦਿਆ ਉਹ ਧੁੱਪ ਦੇ ਨਾਲ।
ਉਧਰ ਕਰ ਲਾ। ਇੱਕ ਤਾਂ ਚੱਪਲ ਨਹੀਂ ਫਿਸਲਦੀ ਤੇ
ਧੁੱਪ ਨਾਲ ਤੇਰਾ ਮੂੰਹ ਲਿਸ਼ਕਦਾ ਈ। ਮੈਂ ਉਤਰ ਜਾ।
ਉਤਰ ਜਾ।
ਲਓ ਜੀ, ਅਸੀਂ ਉਤਰ ਗਏ ਆ। ਓਕੇ, ਮਿਲਦੇ ਆ। ਦੇਖੀ ਦੇਖੀ, ਸੱਪਾਂ ਵਾਂਗੂ ਚਲਾਉਂਦੀ ਆ।
ਇੱਕ ਮਿੰਟ, ਆਪਾਂ ਵੀ ਰੋਲਿੰਗ ਐਕਸ਼ਨ ਕਰਦੇ ਹਾਂ, ਠੀਕ?
ਰੋਲਿੰਗ ਕਹਿੰਦਾ, ਰੋਲਿੰਗ ਐਕਸ਼ਨ ਕਰਦੇ ਆ।
ਰੋਲ।
ਅਰੇ ਯਾਰ, ਇੱਕ ਮਿੰਟ, ਮੈਨੂੰ ਪ੍ਰੋਪਰ
ਪ੍ਰੋਪ ਚੁੱਕ ਲਓ, ਪ੍ਰੋਪ।
ਤੂੰ ਨੱਚਣਾ ਚੰਗੀ ਤਰ੍ਹਾਂ, ਠੀਕ ਹੈ? ਮਾਮੇ ਦੇ ਵਿਆਹ ਹੋਏ।
ਹੁਣ ਕੋਈ ਨਹੀਂ ਬੋਲੇਗਾ ਬਈ। ਹਾਂਜੀ, rolling camera action.
ਭੂਆ ਨੱਚ ਲੈ, ਮੂੰਹ ਬਣਾਈ ਜਾਨੀ ਐ। ਭੂਆ ਬੱਚਿਆਂ ਦੇ ਰੋਜ਼ ਜਵਾਉਣ ਵਾਲੀ ਆ, ਬਸ ਪੱਟੀ ਜਾਂਦੀ ਆ।
ਓ ਮਾਈ ਗॉड। ਹੁਣ ਅਸੀਂ ਵੈਸੇ ਨੈਕਸਟ ਲੋਕੇਸ਼ਨ ਤੇ ਪਹੁੰਚੇ ਹੋਏ ਆ ਤੇ ਸੈੱਟ ਰੈਡੀ ਵੀ ਹੋ ਗਿਆ ਸੀ ਤੇ ਹੁਣ ਆਪਾਂ ਬਸ ਚੱਲੇ, ਰੈਡੀ ਹੋ ਕੇ ਸੈੱਟ ਚੱਲੇ। ਆ ਜਾਓ ਮੈਮ।
ਹਾਂਜੀ।
ਮੈਮ, ਅੱਜ ਕੀ ਕੀਤਾ ਵੈਸੇ ਤੁਸੀਂ?
ਮੈਂ ਸਵੇਰੇ ਨਾਸ਼ਤਾ ਕੀਤਾ, ਫਿਰ ਲੰਚ ਕੀਤਾ ਤੇ ਰੈਸਟ ਕੀਤਾ ਤੇ ਫਿਰ ਮੈਂ ਮੇਕਅਪ ਕਰਵਾ ਲਿਆ।
ਹਾਂਜੀ, ਸੈੱਟ ਹੀ ਨਾ ਆਪਣਾ ਤੁਹਾਡਾ ਸੀਨ ਹੀ ਹੋ ਗਿਆ?
ਨਹੀਂ ਨਹੀਂ ਜੀ, ਹਜੇ ਤਾਂ ਸ਼ਿਫਟ ਹੀ ਹੋ ਰਹੇ ਆ, ਸੀਨ ਨਹੀਂ ਹੋਇਆ।
ਸੀਨ ਹੀ ਤਿਆਰ ਵੀ ਹੋ ਗਿਆ, ਮੇਕਅਪ ਵੀ ਹੋ ਗਿਆ, ਬਾਹਰ ਟਰੈਕ ਵੀ ਲੱਗ ਗਿਆ, ਕੈਮਰਾ ਕੋਲ ਸਭ ਕੁਝ ਸੈੱਟ ਹੋ ਗਿਆ। ਐਂਡ ਤੇ ਕਹਿੰਦੇ ਸ਼ਿਫਟ ਕਰੋ।
अच्छा लगता है ऐसे मेकअप करके घूमना।
ਐਂਡ ਤੇ ਕਹਿੰਦੇ ਸ਼ਿਫਟ ਹੀ ਕਰੋ।
ਇਦਾਂ ਨਹੀਂ, ਐਂਡ ਨਹੀਂ। ਚਲੋ ਚਲੋ ਚਲੋ, ਸ਼ਿਫਟ ਸ਼ਿਫਟ ਸ਼ਿਫਟ।
ਨਿਓਲੇ ਦਾ ਵੱਡਾ।
ਇਹ ਨਿਓਲੇ ਦਾ ਵੱਡੇ, ਇਹਨੂੰ ਨਾ ਹੁਣ ਸਾਰਾ ਪਿੰਡ ਜਾਣਨ ਦਿਆ ਨਿਓਲੇ ਦੇ ਵੱਡੇ ਦਾ।
ਨਿਓਲਾ ਯਾਰ ਵੱਡਿਆ ਇਹ।
ਮੈਂ ਨਾ ਸੁਣਿਆ ਸੀ ਨਾ ਕਿ ਪਿੰਡਾਂ 'ਚ ਗੱਲ ਫੈਲਦੀ ਬੜੀ ਜਲਦੀ, ਅੱਜ ਮੈਂ ਪਹਿਲੀ ਵਾਰੀ ਵੇਖ ਵੀ ਲਿਆ।
ਸਹੀ ਗੱਲ ਆ। ਉਹ ਭਰਾ, ਮੈਂ ਜਿੱਥੋਂ ਲੰਘਾਂ ਸਹੀ ਗੱਲ, ਇਹ ਸੱਚਾਈ ਆ, ਪਿੰਡਾਂ ਦੀ ਗੱਲ ਫੈਲਦੀ ਆ।
ਸਾਰੇ ਕਹਿੰਦੇ।
ਭਾਬੀ, ਉਹ ਸੀਨ ਹੈਗਾ ਆਪਣਾ ਜੇ।
ਕਿਹਨੇ ਕਿਹਾ ਵੇ?
ਮੈਂ ਕਿਹਾ ਆਏ।
ਕਿਹਨੇ? ਮੈਂ ਪੁੱਛ ਰਿਹਾ ਕਿ ਦੱਸ ਰਿਹਾ?
ਦੱਸ ਰਿਹਾ ਮੈਂ।
ਦਫਾ ਹੋਣਾ ਨਹੀਂ ਲੈਣਾ।
ਉਹਨਾਂ ਨੇ ਦੇਖੋ।
ਉੱਧਰ ਚੱਲੀ ਜਾਂਦਾ।
ਆਇਆ ਚਲੀਏ।
ਗੁੱਤ ਖੋਲਦੀ ਉਹਨਾਂ ਨੇ।
ਇਹ ਗੱਲ ਸੱਚੀ ਆ ਕਿ ਪਿੰਡਾਂ ਮੈਂ ਸੁਣੀ ਸੀ, ਅੱਜ ਸੱਚ ਹੋ ਗਈ। ਮੈਂ ਜਿੱਧਰੋਂ ਲੰਘਾ,
ਵੇ ਚੱਲ ਪਰੇ ਹਟ ਜਾ।
ਵੀਰੇ ਦੰਦੀ ਤੇਰੇ ਵੱਢੀ ਸੀ ਨਿਓਲੇ ਨੇ। ਮੈਂ ਉਧਰੋਂ ਲੰਘਾ, ਵੀਰੇ ਤੇਰੇ ਵੱਢੀ ਸੀ।
ਨਹੀਂ, ਨਿਓਲਾ ਮਰ ਗਿਆ।
ਉਹ ਭਰਾਵਾ।
ਸਾਰੇ ਪਿੰਡ 'ਚ ਜੱਸੀ ਦੀ ਚਰਚਾ ਹੋ ਗਈ ਨਿਓਲੇ ਵਾਲੀ।
ਆਪਣਾ
ਨਿਓਲੇ ਕਰਕੇ। ਧੰਨ ਭਰਾ ਨਿਓਲਿਆ।
ਰਹਿ ਨਹੀਂ ਕਰਦੇ ਹੁੰਦੇ ਵੀ ਤੂੰ
ਪਟਾ ਲਓ ਘਰ ਜਿਹੜਾ ਪਟਾਉਣਾ ਯਾਰ।
ਉਹ ਵੇਲੇ ਕਿੰਨੀ ਕਾਹਲੀ ਨਾ ਮੈਨੂੰ ਘਰ ਪੱਟਣ ਦੀ ਪਟਾਲ ਹੋਈ ਯਾਰ।
ਗਾਲਾਂ ਕੱਢੀ ਗਈਆਂ।
ਚਲੋ ਚਲੋ ਚਲੋ, pack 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 pack.
ਅਸਲੀ ਆਰਟਿਸਟ ਤੇ ਆਹੀ ਆ, ਆਹੀ ਤੇ ਸਾਰੇ ਐਵੇਂ ਹੀ ਆ। ਝੋਲਾ ਚੁੱਕ। ਕੋਣ ਵਾਪਸ ਆ ਰਿਹਾ?
ਅਗਲੇ ਸੀਨ 'ਚ ਮਿਲਦੇ ਆ।
ਫਿਰ ਕਲੋਨ ਹੋਣ ਲੱਗੀ ਆ।
ਹਾਂ।
ਚਲੋ ਆ ਜਾਓ ਜੀ, ਹੁਣ ਤੁਹਾਨੂੰ ਮਿਲਾਈਏ ਸੰਦੂਕੜੀ ਨਾਲ, ਜਿਹੜੀ ਸਾਡੀ ਫਿਲਮ ਦਾ ਨਾਮ ਆ। ਜਿੰਦਰਾ ਲੱਗਾ ਹੈ, ਖੋਲ ਕੇ ਵਿਖਾ ਨਹੀਂ ਸਕਦੇ। ਫਿਲਮ 'ਚ ਸਾਰਾ ਸਸਪੈਂਸ ਰਹਿਣਾ ਆ ਕਿ ਸੰਦੂਕੜੀ 'ਚ ਹੈਗਾ ਕੀ, ਤੇ ਸੰਦੂਕੜੀ ਫਿਲਮ ਵੇਖਣ ਲਈ ਸਾਰੇ ਜਣੇ ਤਿਆਰ ਰਹੋ।
ਕਿਹਦਾ ਵਾ ਇੱਥੇ ਸੰਦੂਕੜੀ ਤੇ?
ਤੇ ਸਾਰੀ ਫਿਲਮ ਵੇਖ ਕੇ ਮੈਨੂੰ ਵੀ ਕਮੈਂਟਾਂ 'ਚ ਬਾਅਦ 'ਚ ਦੱਸਿਓ ਕਿ ਸੰਦੂਕੜੀ 'ਚ ਐਂਡ ਤੇ ਕੀ ਮਿਲਿਆ।
ਕਿਉਂਕਿ ਇਹ ਸਾਰਾ ਕਲੇਸ਼ ਹੀ ਸੰਦੂਕੜੀ ਕਰਕੇ ਇਹਨਾਂ ਨੇ ਪਾਇਆ, ਇਹਨਾਂ ਨੇ ਸੰਦੂਕੜੀ ਚਾਹੀਦੀ ਇਹਨਾਂ ਨੂੰ। ਹਾਂ।
ਚੱਲ ਚੰਗਾ।
ਕਹਾਂ ਜਾ ਰਹੇ ਹੋ? ਅਜੇ ਇਕੱਠੇ ਜਾ ਰਹੇ ਹੋ?